ਹਾਂਜੀ ਸਰ, ਤੁਸੀਂ ਅੱਜ ਨਾਭਾ ਹਲਕੇ ਦੇ ਵਿੱਚ ਪਹੁੰਚੇ ਹੋ, ਕੀ ਪ੍ਰੋਗਰਾਮ ਸੀ ਤੁਹਾਡਾ?
ਅੱਜ ਜੋ ਆਪਣੀ ਅੰਬੇਦਕਰ ਟਾਈਗਰ ਫੋਰਸ ਹੈ, ਉਹਨਾਂ ਦੇ ਸੂਬਾ ਪ੍ਰਧਾਨ ਬੀਬਾ ਸਤਵਿੰਦਰ ਕੌਰ ਜੀ ਗੀਗਾ ਮਾਜਰਾ, ਇਹਨਾਂ ਨੇ ਅੱਜ ਅੰਬੇਦਕਰ ਟਾਈਗਰ ਫੋਰਸ ਨੇ ਨਾਭੇ ਸ਼ਹਿਰ ਵਿੱਚ ਜੋ ਆਪਣੇ ਇੱਕ ਆਗਮਨ ਕੀਤਾ ਹੈ, ਅੱਜ ਅਹੁਦੇਦਾਰੀਆਂ ਵੰਡੀਆਂ ਨੇ ਗੁਰਦੀਪ ਸਿੰਘ ਜੀ, ਭੁਪਿੰਦਰ ਸਿੰਘ ਜੀ, ਬੀਬਾ ਅਮਰਜੀਤ ਕੌਰ ਜੀ। ਇਹਨਾਂ ਹੁਣ ਸਾਰਿਆਂ ਦੇ ਜਿਹੜੀ ਟੀਮ ਹੈ, ਪਹਿਲਾਂ ਵੀ ਇਹ ਜਦੋਂ ਮੈਂ ਐਸਸੀ ਕਮਿਸ਼ਨ 'ਚ ਆਪਣੇ ਕੰਮ ਕਰ ਰਿਹਾ ਸੀਗਾ, ਉਦੋਂ ਵੀ ਇਹ ਗੀਗਾ ਮਾਜਰਾ ਜੀ ਆਪਣੇ ਜੋ ਵੀ ਆਪਣੇ ਐਸਸੀ ਭਾਈਚਾਰੇ ਦੀ ਦੁੱਖ ਤਕਲੀਫਾਂ ਨੇ ਜਾਂ ਜਿਹੜੇ ਵੀ ਮੁੱਦੇ ਸੀਗੇ, ਕਿਸੇ ਨਾਲ ਕੋਈ ਐਟਰੋਸਿਟੀ ਹੋਈ ਹੈ ਜਾਂ ਅੱਤਿਆਚਾਰ ਹੋਇਆ, ਹਮੇਸ਼ਾ ਮੇਰੇ ਕੋਲ ਆਉਂਦੇ ਰਹੇ ਨੇ ਤੇ ਇੱਕ ਜੋ ਸਹੀ ਗੱਲ ਆ ਦੱਸਦੇ ਰਹੇ ਨੇ। ਇਹਦੇ ਨਾਲ ਜੋ ਕਿ ਸਾਡਾ misuse of S C S T Act ਹੈ ਜਾਂ ਕਈ ਲੋਕ ਐਸਸੀ ਐਕਟ ਦਾ ਬਲੈਕਮੇਲਿੰਗ ਕਰਨ ਦੀ ਕੋਸ਼ਿਸ਼ ਵੀ ਕਰਦੇ ਸੀਗੇ, ਉਹਨਾਂ ਨੂੰ ਵੀ ਸਾਨੂੰ ਜਾਣੂ ਕਰਵਾਇਆ ਹਮੇਸ਼ਾ ਟਾਈਮ ਟੂ ਟਾਈਮ, ਤਾਂ ਕਿ ਅਸੀਂ ਜੋ ਸਹੀ ਉਹ ਗੱਲ ਹੈ, ਕਿਉਂਕਿ ਰਹਿਣਾ ਆਪਾਂ ਸਾਰੇ ਪੰਜਾਬ 'ਚ ਹੀ ਹੈ, ਜੋ ਸਾਡੀ ਆਪਸੀ ਭਾਈਚਾਰਕ ਸਾਂਝ ਹੈ ਉਹ ਬਣਾ ਕੇ ਰੱਖਣੀ ਹੈ, ਕਿਉਂਕਿ ਇਹ ਲੋਕਾਂ ਦੇ ਵਿੱਚ ਵਿਚਰਨਾ ਹੈ, ਪਿੰਡ ਦਾ ਮਾਹੌਲ ਨਹੀਂ ਖਰਾਬ ਹੋਣਾ ਚਾਹੀਦਾ। ਇਹਨਾਂ ਨੇ ਹਮੇਸ਼ਾ ਮੈਨੂੰ ਸਹੀ ਗੱਲ ਦੱਸੀ ਹੈ ਤੇ ਉਵੇਂ ਹੀ ਅੱਜ ਨਾਭੇ 'ਚ ਵੀ ਅ, ਅੰਬੇਦਕਰ ਟਾਈਗਰ ਫੋਰਸ ਨੇ ਆਪਣੀ ਟੀਮ ਬਣਾਈ ਹੈ। ਹੁਣ ਇਹ ਸਭ ਤੋਂ ਖੁਸ਼ੀ ਵਾਲੀ ਗੱਲ ਇਹ ਹੈ ਕਿ ਵੀ ਇਹ ਟੀਮ 'ਚ ਸਾਡੇ ਅ, ਬੀਬੀ ਜੀ ਵੀ ਨੇ, ਇਹ ਨੁਮਾਇੰਦਗੀ ਕਰ ਰਹੇ ਨੇ ਟੀਮ ਦੀ, ਤੇ ਉਹਦੇ ਨਾਲ ਕੀ ਹੈ, ਜੋ ਇੱਕ ਯੂਥ ਤੇ ਇੱਕ ਜੋ ਵੂਮਨ ਇੰਪਾਵਰਮੈਂਟ, ਬੀਬੀਆਂ ਨੂੰ ਨਾਲ ਲੈ ਕੇ ਚੱਲਣਾ, ਇੱਕ ਬੜਾ ਹੀ ਚੰਗਾ ਮੈਸੇਜ ਗਿਆ ਹੈ ਕਿ ਵੀ ਹੁਣ ਸਾਰੀਆਂ ਬੀਬੀਆਂ ਨਾਲ ਰਲ- ਰਲ ਕੇ ਚੱਲਣਗੀਆਂ, ਜੋ ਵੀ ਆਪਣਾ ਐਸਸੀ ਭਾਈਚਾਰੇ ਦੀਆਂ ਜਾਂ ਜੋ ਵੀ ਗਰੀਬ ਲੋਕ ਨੇ, ਜੋ ਉਹਨਾਂ ਦੀ ਮੁਸ਼ਕਲਾਂ ਨੇ, ਉਹ ਸਾਰੀਆਂ ਇਹ ਮੇਰੇ ਤੱਕ ਲੈ ਕੇ ਆਉਣਗੀਆਂ ਜਾਂ ਸਾਡੇ ਸਰਕਾਰ ਤੱਕ ਜਾਂ ਕਿਤੇ ਵੀ ਜਿੱਥੇ ਵੀ ਅਸੀਂ ਖੜ ਸਕਦੇ ਹਾਂ, ਨਾਲ ਪੂਰਾ ਪੂਰਨ ਸਹਿਯੋਗ ਦੇਵਾਂਗੇ। ਤੇ ਨਾਲ ਹੀ ਇਹਨਾਂ ਸਾਰੇ ਅਹੁਦੇਦਾਰਾਂ ਨੂੰ ਮੇਰੇ ਵੱਲੋਂ ਪੂਰੀ ਉਮੀਦ ਹੈ ਕਿ ਇਹ ਤਨ ਤਨਦਹੀ ਨਾਲ, ਇਮਾਨਦਾਰੀ ਨਾਲ ਜੋ ਸਾਡੇ ਐਸਸੀ ਭਾਈਚਾਰਾ ਅਤੇ ਗਰੀਬਾਂ ਲਈ ਤੇ ਓਵਰਆਲ ਪੰਜਾਬ ਦੀ ਡਿਵੈਲਪਮੈਂਟ ਲਈ, ਨਾਭੇ ਦੀ ਡਿਵੈਲਪਮੈਂਟ ਲਈ ਜੋ ਵੀ ਇਹ ਕੰਮ ਕਰ ਸਕਣਗੇ, ਉਹ ਕਰਨਗੇ। ਬਹੁਤ ਬਹੁਤ ਧੰਨਵਾਦ, thank you.